ਕਿਹੜੇ-ਕਿਹੜੇ ਵੀਰ ਚਾਹੁੰਦੇ ਆ ਵੀ ਹਾਕਮ ਵਾਲਾ ਜਿੱਤੇ ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ ਤੇ ਜਿਹੜੇ-ਜਿਹੜੇ ਚਾਹੁੰਦੇ ਆ ਵੀ ਟੀਮ ਸਾਜੀ ਵੀ ਜਿੱਤੇ ਉਹ ਤਾੜੀਆਂ ਮਾਰ ਦਿਓ ਤੇ ਜਿਹੜੇ-ਜਿਹੜੇ ਚਾਹੁੰਦੇ ਆ ਵੀ ਜਿੱਤੇ ਕੋਈ ਮਰਜੀ ਮੈਚ ਦਾ ਪੂਰਾ ਸਵਾਦ ਆਣਾ ਚਾਹੀਦਾ ਸੈਡਾ ਕਰੋ ਜੀ ਡੋਟ ਪਿੰਡ ਵਾਲੇ ਪਾਸੇ ਟੀਮ ਚਲੀ ਗਈ ਹੈ ਸ਼ੰਗਰਪੁਰ ਜ਼ਿਲ੍ਹਾ ਜਲੰਧਰ ਇਹ ਦੂਜੇ ਸਾਈਡ ਟੀਮ ਜ਼ਿਲ੍ਹਾ ਮਾਰਸੇ ਦਾ ਕਹਿੰਦੇ ਹੱਕ ਵਾਲਾ ਪਿੰਡ ਹੈ ਦੂਸਰਾ ਸੈਮੀਫਾਈਨਲ ਇਹ ਖੇਡ ਕਬੱਡੀ ਦੇ ਚੋਟੀ ਦੇ ਮੈਦਾਨ ਉਧਰ ਰਵੀ ਕਨੇਡਾ ਸਾਡਾ ਪੱਟਾ ਵੀਰ ਨੰਬਰ ਵਾਲਾ ਮੁੰਡਾ ਉਹ ਸਹਰੀਆਂ ਦਾ ਪਿੰਡ ਹੈ ਕਹਿੰਦੇ ਹੱਕ ਵਾਲਾ ਤੇ ਜੱਗੂ ਦੇ ਦੋ ਜੱਸਿਆਵਾ ਪੰਜ ਹਜ਼ਾਰ ਪੰਜ ਹਜ਼ਾਰ ਦਿੱਤਾ ਜਾਵੇਗਾ ਦੋ ਜੱਥਿਆਂ ਦਾ 5000 ਉਧਰ ਕਹਿੰਦੇ ਟੱਕਰ ਮਾਰਸਾ ਤੇ ਜਲੰਧਰ ਓਏ ਜਲੰਧਰ ਤੇ ਮਾਰਸਾ ਸ਼ਾਜੀ ਤੇ ਕੁਲਵੀਰ ਆਹ ਸ਼ਾਜੀ ਭੱਜ ਗਿਆ ਨੰਬਰ ਦਾ ਵਾਦਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ ਥੋੜਾ ਪਿਆਰ ਨਾਲ ਪਿਆਰ ਦੀ ਖੇਡ ਹੈ ਮੇਰ ਕਰੇ ਪ੍ਰਮਾਤਮਾ ਥੋੜਾ ਸੇਫਲੀ ਸੇਫ ਖੇਡਿਓ ਮੇਰ ਕਰੇ ਪ੍ਰਮਾਤਮਾ ਜੇ ਜਿੱਤਾਂ ਨਹੀਂ ਤੇ ਹਾਰਾਂ ਬੱਟ ਤੇ ਹਾਰਾਂ ਨਹੀਂ ਤੇ ਜਿੱਤਾਂ ਘੱਟ ਤੇ ਕੋਈ ਗਲਤੀ ਜੇ ਕਰਨ ਹਰਜਾਗੇ ਆਹ ਸਾਰੀ ਉਮਰ ਜਿੱਤਣ ਦੇ ਲਈ ਪਈ ਹੈ ਪਰ ਸੇਫ ਖੇਡਿਓ ਮੇਰ ਕਰੇ ਪ੍ਰਮਾਤਮਾ ਤੁਹਾਡੇ ਲਈ ਦਵਾਵਾ ਨੇ ਉਧਰ ਮੁੰਡਾ ਗੱਭੂ ਹੈ ਕੜਾਵੀ ਪਿੰਡ ਤੋਂ ਕਹਿੰਦਾ ਵੀ ਆਪਣਾ ਸੀਪੇ ਦਾ ਪਿਆਰ ਹੈ ਇਹ ਪਿਆਰ ਬਣਿਆ ਨਾਮ ਆਉਂ ਕਿਹਦੇ ਗੁਰਵਿੰਦਰ ਖੂਦੜ ਪੇਟ ਵਾਲਾ ਭੱਜ ਗਿਆ ਮੇਰੇ ਮਿੱਤਰੋ ਉਹ ਜੱੱਬੂ ਤੇਰੇ ਦੋ ਜੱਫਿਆਂ ਦੇ ਰਵੀ ਕਹਿੰਦਾ 5000 ਹਜ਼ਾਰ 5000 ਦੇਣਾ ਦੋ ਜੱਫੀਆਂ ਦਾ ਕਹਿੰਦੇ 5000 ਦੇਣਾ ਲਓ ਭੂਰੀਆ ਕਹਿੰਦੇ ਸੀਸਰ ਵਾਲਾ ਇਸ ਵੇਲੇ ਕਹਿੰਦੇ ਕਬੱਡੀ ਪਾਉਣ ਦੀ ਬਾਤ ਆ ਰਿਹਾ ਇਹ ਦਿਦੜਾਂ ਦੇ ਕੱਪ ਦਾ ਕੰਪੈਰ ਦਾ ਜੇਤੂ ਹੈ ਇਹ ਕਮਾਲਪੁਰੇ ਦੇ ਕੱਪ ਦਾ 611 ਦਾ ਜੇਤੂ ਹੈ ਉਧਰ ਕਹਿੰਦੇ ਜੱਗੂ ਜੱਗੂ ਤੇ ਭੂਰੀਆ ਇਕੱਠੇ ਵੀ ਖੇਡਦੇ ਆ ਰਾਜ ਦੇ ਕੈਂਪ ਹਨ ਬੱਖੋ ਵੱਖਰੀਆਂ ਟੀਮਾਂ ਲਈ ਹੈ ਅੱਜ ਗੱਲ ਕਹਿੰਦੇ ਬੱਖੋ ਵੱਖਰੀਆਂ ਟੀਮਾਂ ਲਈ ਹੈ ਉਸਤਾਦ ਜੀ ਮੇਸ਼ੀ ਆ ਗਿਆ ਆਓ ਸਾਹਮਣੇ ਕਹਿੰਦੇ ਮੇਸ਼ੀ ਉਹ ਕਬੱਡੀ ਪੌਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ ਇਹ ਕਹਿੰਦੇ ਹਰਖੋ ਵਾਲਿਆ ਪਰ ਇਧਰ ਕਹਿੰਦੇ ਚਾਰ ਨੇ ਉਹ ਚਾਰਾਂ ਦੇ ਜੋ ਦੇਖੋਗੇ ਉਹ ਟਰਾਈ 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 ਨੰਬਰ ਇਸ ਰੋਲ ਵਾਹ ਜਬਰੂ ਹੈ ਦੇ ਯੋ ਜਸ ਓਏ ਕਹਿੰਦੇ ਸ਼ਕਰਪੁਰੇ ਵਾਲਾ ਓ ਸ਼ਾਜੀਪੁਰਿਆਵਾ ਮੇਰੇ ਮਿੱਤਰੋ ਓ ਸ਼ਕਰਪੁਰੇ ਵਾਲਾ ਓ ਸਹਜਾਦ ਅਲੀ ਦੁਨੀਆ ਕਹਿੰਦੇ ਸ਼ਾਜੀ ਸ਼ਾਜੀ ਕਹਿੰਦੀ ਹੈ ਦੁਨੀਆ ਕਹਿੰਦੇ ਸ਼ਾਜੀ ਸ਼ਾਜੀ ਕਹਿੰਦੀ ਹੈ ਹੱਥ ਵਾਲੇ ਪਿੰਡ ਦਾ ਜੱਗੂ ਕਹਿੰਦੇ ਦੋ ਜੱਫੇ ਲਾਵੇ 5000 5000 ਆ 5000 ਓਏ ਭਾਈ ਸਵਾਜੀ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ ਉਹ ਸਾਰੇ ਹੀ ਕਰਦੇ ਸਾਰੇ ਹੀ ਕਰਦੇ ਆ ਅਜੇ ਪੁੱਛ ਵੀ ਪਿਆਰ ਕਰਦੇ ਕਿਹੜੇ ਕਿਹੜੇ ਨੇ ਉਧਰ ਕਹਿੰਦੇ 5000 ਆਖਿਆ ਉਹ ਮੁੰਡੇ ਕਹਿੰਦੇ ਸੋਵਾਂ ਵਾਲਾ ਕਰਦਾ ਓਏ ਸੋਵਾਂ ਵਾਲਾ ਮੁੰਡੇ ਜਦੋਂ ਤੰਬੀ ਤੰਬ ਕਰਦਾ ਓਏ ਸੋਵਾਂ ਵਾਲਾ ਤੇ ਮੁੰਡੇ ਜਦੋਂ ਤੰਬੀ ਤੰਬ ਕਰਦਾ ਗੱਲ ਕਹਿੰਦੇ 5 5 ਹਜ਼ਾਰ ਦੀ ਗੱਲ ਕਹਿੰਦੇ ਹਜ਼ਾਰਾਂ ਦੀ ਹੈ ਉਧਰ ਪਰਮ ਢਿੱਲੋ ਕੈਨੇਡਾ ਬਾਈ ਕਹਿੰਦਾ ਵੀ ਭੂਰੀਏ ਸਿਸਰ ਦੀਆਂ ਦੋ ਕਬੱਡੀਆਂ ਆਹ ਰੇਡਰ ਦੀਆਂ ਆਹ ਗੱਪਰੂ ਦੀਆਂ 2000 ਦੀਆਂ ਪਰਮੰਦਰ ਖਾਫੀਆਂ ਦਾ ਜਦੀ ਵੀਰੇ ਪਾਉਂਦਾ ਕਰਦੇ 2000 ਜੱਗੂ ਕੋਲੇ ਪਹਿਲੀ ਰੇਡ ਤੇ ਜਫਾ ਲਾਤਾ ਪਹਿਲੀ ਰੇਡ ਤੇ 2000 ਲੱਗਿਆ ਸੀ ਜਾਂ ਭੂਰੀਏ ਤੇ ਪਹਿਲੀ ਤੇ ਜਫਾ ਲੱਗਿਆ ਪਰ ਮਟਿੱਲੋ ਗਰੇਡਾ ਵੱਲੋਂ ਪਾਉਂਦਾ ਕਰਦੇ ਜੱਗੂ ਕੋਲੇ ਉਧਰ ਕਹਿੰਦੇ ਮੇਸ਼ੀ ਰੇਡ ਪੌਣੀ ਵੱਧਾ ਹੋਇਆ ਗਗਨ ਸੂਰੇ ਵਾਲੀਆਂ ਤਿਆਰ ਹੈ ਪਰ ਦੇਵ ਕਹਿੰਦਾ ممبر ریٹر دے سے جڑتا آیا ہے استاجی شاجی آگیا ہے سمڑے جدہ شاجی آگیا میرے بطروں اور جدہ سمڑا جدہ ہے بھی جگو نے چپے میں اوپر ایک تے کہیار دیتا جاوے گا ایک تے کہیار دیتا جاوے گا یا اس سمڑے کے دے اس میں لے اور شاجی بھی کمڈی پہ رہی ہے یہ کے دے جیتھو کے ماں میں لا میرے بطروں یہ پر کے چار او چارے پیار پہ چارا نمچوں وہ یا جی چگو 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 ਪਿੰਡ ਕਹਿੰਦੇ ਸ਼ਾਜੀ ਓਏ ਜੱਗਦੇ ਸ਼ਾਜੀ ਓਏ ਪੱਠੀ ਤੇ ਆਉਂਦਾ ਸੁਆਦ ਨਲ ਕਰੇ ਭਜਦੇ ਆ ਬਈ ਵੀਰੇ ਥੋੜਾ ਥੋੜਾ ਤੁਰ ਫਿਰ ਕੇ ਮੈਚਾਂ ਦਾ ਅਨੰਦ ਮਾਣੀਏ ਥੋੜਾ ਥੋੜਾ ਤੁਰ ਫਿਰ ਕੇ ਮੈਚਾਂ ਦਾ ਅਨੰਦ ਮਾਣੀਏ ਉਧਰ ਕਹਿੰਦੇ ਕਬੱਡੀ ਪਈ ਹੋਈ ਆ ਉਧਰ ਕਹਿੰਦੇ ਗੁਰਵਿੰਦਰ ਹੈ ਖੁੰਨਣ ਵਾਲਾ ਉਹ ਬੁੱਕਦਾ ਹੀ ਜਾਂਦਾ ਹੈ ਉਹ ਬੁੱਕਦਾ ਹੀ ਉਹਦਾ ਪ੍ਰੀਤ ਖਿੰਦ ਕੇ ਦਾ ਵੀ ਜੱਗੂ ਦੇ ਜੱਫੇ ਦੇ 2100 ਦਿੱਤਾ ਜਾਵੇਗਾ ਧੰਨਵਾਦ ਹੈ ਭਰਾਵਾਂ ਦਾ ਆ ਗੁਰਰੀਆ ਕਹਿੰਦੇ ਇੱਕ ਪੈਂਦਾ ਨਾ ਜੇਤੂ ਆ ਇਹ ਕਹਿੰਦੇ ਕੰਕ ਤੇ ਝੋਨਾ ਬੱਢਣ ਵਾਲਿਆ ਇਹ ਮਸ਼ੀਨਾਂ ਦਾ ਜੇਤੂ ਆ ਮੇਰੇ ਮਿੱਤਰੋ ਆਹ ਸਾਹਮਣੇ ਬੁਰੀਆ ਤੇ ਦੂਜੇ ਪਾਸੇ ਜੱਗੂ ਤੇ ਬੁਰੀਆ ਇਕੱਠੇ ਖੇਡਦੇ ਆ ਕਹਿੰਦੇ ਅਸੀਂ ਭੇਤੀਆਂ ਪਰ ਲੰਕਾ ਵੀ ਢਾਈ ਅਸੀਂ ਭੇਤੀਆਂ ਪਰ ਲੰਕਾ ਵੀ ਢਾਈ ਅਸੀਂ ਭੇਤੀਆਂ ਪਰ ਲੰਕਾ ਨਹੀਂ ਢਾਈ ਉਹ ਮਸ਼ੀਨ ਮਸ਼ੀਨ ਹਰਖੋ ਵਾਲਿਆ ਅਮਰ ਯੂਐਸਏ ਕਹਿੰਦਾ ਫਰਿਆਦ ਦੇ ਦੋ ਜੱਫੇ 5000 ਫਰਿਆਦ ਦੇ ਦੋ ਜੱਫਿਆਂ ਦਾ ਅਮਰ ਯੂਐਸਏ ਵੱਲੋਂ 5000 ਦਿੱਤਾ ਜਾਣਾ ਪਰ ਸ਼ਾਜੀ ਤਿਆਰ ਹੈ ਕਹਿੰਦੇ ਕਬੱਡੀ ਪਾਉਣ ਨੂੰ ਸ਼ਾਜੀ ਕਹਿੰਦੇ ਤਿਆਰ ਹੈ ਕਬੱਡੀ ਪਾਉਣ ਨੂੰ ਸ਼ਾਜੀ ਦੀ ਰੇਡ ਪੈ ਰਹੀ ਹੈ ਲੈ ਵੀ ਜਟਾਰਿਆ ਆ ਰਿਹਾ ਓਏ ਕਹਿੰਦੇ ਹੱਕ ਵਾਲੇ ਪਿੰਡ ਦੇ ਜੱਗੂ ਨੂੰ ਵੀਦੇ ਇੱਕ ਜੱਫਾ ਲੱਗ ਜਾਵੇ

ਬੂਰੀਆ ਓਏ ਬੂਰੀਆ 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 ਇਸ ਸਮੇਂ ਬੂਰੀਆ ਸੀਸਰ ਵਾਲਾ ਇੱਕ ਤਕੜਾ ਨੰਬਰ ਜੋੜ ਗਿਆ ਇੱਕ ਤਕੜਾ ਨੰਬਰ ਜੋੜਦਾ ਹੋਇਆ ਦੇਸ਼ੀ ਹਰਖੋਵਾਲ ਪਿੰਡ ਦਾ ਹੁਸ਼ਿਆਰਪਰੀਆ ਮੁੰਡਾ ਉਹ ਦੇਖੋ ਕਿਹਦੇ ਕਬੱਡੀ ਕਬੱਡੀ ਕਰਦਾ ਬੱਧਾ ਹੋਇਆ ਪਰ ਟੱਕਰ ਕਹਿੰਦੇ ਮੁਕਤਸਰੀਏ ਦੇ ਨਾਲ ਹੋਈ ਹੈ ਟੱਕਰ ਕਹਿੰਦੇ ਸੂਰੀਆਲੇ ਪਿੰਡੇ ਕਗਰ ਦੇ ਨਾਲ ਹੋਈ ਹੈ ਉਧਰ ਕਹਿੰਦੇ ਸਾਜੀ ਸ਼ੇਰ ਤਿਆਰ ਹੈ ਕਬੱਡੀ ਪਾਉਣ ਨੂੰ ਸਾਜੀ ਸ਼ੇਰ ਤਿਆਰ ਹੈ ਕਬੱਡੀ ਪਾਉਣ ਨੂੰ ਲੈ ਵੀ ਜੱਗੂ ਓਏ ਦੁਨੀਆ ਚਾਹਦੀ ਐ ਵੀ ਹੱਕ ਵਾਲੇ ਪਿੰਡ ਦਾ ਜੱਗੂ ਸਾਜੀ ਨੂੰ ਜੱਫਾ ਲਾਵੇ ਦੁਨੀਆ ਚਾਹਦੀ ਐ ਓ ਦੁਨੀਆ ਤਾਂ ਚਾਹਦੀ ਆ ਪਰ ਸਾਜੀ ਨਹੀਂ ਚਾਹਦਾ ਓ ਦੁਨੀਆ ਤਾਂ ਚਾਹਦੀ ਆ ਪਰ ਸਾਜੀ ਨਹੀਂ ਚਾਹਦਾ ਵੀ ਮੈਨੂੰ ਜੱਗੂ ਫੜੇ ਆਹ ਕਹਿੰਦੇ ਕੁਲਵੀਰ ਮੇਰੇ ਮਿੱਤਰੋ ਇਹਦਾ ਪਿੰਡ ਆਗੜਾ ਉਹ ਸ਼ਾਜੀ ਬੇ ਕੁਲਵੀਰ ਅੱਜ ਕਹਿੰਦੇ ਰੋਕਣ ਦੇ ਮੂਹਰ ਦੇ ਵਿੱਚ ਨਹੀਂ ਹੈ ਬੱਬੂ ਤੇ ਮਲੂਕ ਦਾ ਹਾਸਾ ਵੇਖਣ ਵਾਲਾ ਪਿੱਛੇ ਜਹੂਰ ਖੜਾ ਹੋਣਾ ਮੁਖਤਿਆਰ ਅਲੀ ਵਰਗੇ ਉਹ ਵੱਡੇ ਵੀਰ ਨੇ ਪਰ ਪਰ ਕਹਿੰਦੇ ਜੱਗੂ ਨੂੰ ਉਹ ਦੁਨੀਆ ਦੁਨੀਆ ਚਾਹੁੰਦੀ ਹੈ ਬਿੰਦੂ ਇੱਥੋਂ ਉੱਤੇ ਉੱਤਰ ਮੈਨੂੰ ਲੱਗਦਾ ਜੋ ਹੋ ਗਿਆ ਕੋਈ ਨਾ ਲੱਗਦਾ ਕੋਈ ਲੱਗਦਾ ਕਾਕਾ ਫਰਿਆਦ ਹੋਰੀ ਮਾਮੇ ਨੂੰ ਹੱਲਾਸ਼ੇਰੀ ਦੇ ਇਜਤ ਦੇਣਾ ਕਾਕਾ ਸ਼ਕਰਪਰੀਆ ਬੱਲੇ ਬੱਲੇ ਕਰਾ ਗਿਆ ਕਾਕਾ ਫਰਿਆਦ ਦਾ ਬਲੂਕ ਦਾ ਯਕੂਬ ਦਾ ਇਹ ਸਾਰਿਆਂ ਦਾ ਕਹਿੰਦੇ ਕਾਕਾ ਮਾਮਾ ਹੈ ਆਉਂ ਤਨੋ ਧੰਨਵਾਦ ਹੈ ਆ ਰੇਡ ਪੈ ਗਈ ਪੂਰੀਏ ਦੀ ਲਓ ਪੂਰੀਏ ਦੀ ਕਬੱਡੀ ਪੈ ਰਹੀ ਹੈ ਪੂਰੀਏ ਸਿਸਰ ਵਾਲਾ ਪਰ ਟੱਕਰ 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 ਓਏ ਜੱਗੂ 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 ਓਏ ਬੱਲੇ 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 ਇਹ ਕਰਤਾ ਕੈਚ ਚੂਪਰਾ ਨੇ ਜੋ ਫੌਜ ਕੇ ਰੂ ਢਾਉਗੀ ਲਓ ਬੱਲੇ ਰਾਜੇ ਖੇਲੇ ਨੇ ਸਿੱਧੀ ਧੂ ਕਾਲ ਜੇ ਪੌੜੀ ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲ ਜੇ ਪੌੜੀ ਹੁਣ ਦਸਿਆ ਜੱਗੂ ਨੇ ਵੀ ਕਦੇ ਲਖੀਦਾ ਉੜ ਤੂਚ ਪਠਿੱਟਾ ਵੀ ਕਦੇ ਲਖੀਦਾ ਉੜ ਤੂਚ ਪਠਿੱਟਾ ਹੁਣ ਜੱਗੂ ਨੇ ਦੱਸਿਆ ਆਓ ਸਾਹਮਣੇ ਕਹਿੰਦੇ ਕਬੱਡੀ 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 भगड़ा भगड़ा भंगड़ा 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 दुनिया पंज 5000 न ਲੁਕਾ ਲੱਗ ਗਿਆ ਅਮਰ ਯੂਐਸਏ ਵਾਲੇ ਭਰਾ ਜਿਹੜੇ ਨੇ ਐਲਾਨ ਕਰਾਇਆ ਸੀ ਉਹ 5000 ਪਹੁੰਚਾ ਕਰ ਦਿਓ ਕਿਉਂਕਿ ਫਰਿਆਦਰੇ ਦੋ ਜੱਫੇ ਲਾਤੇ ਆ ਲਓ ਸ਼ਾਜੀ ਇਸ ਵੇ ਕਬੱਡੀ ਪਾ ਰਿਹਾ ਹੈ ਲੈ ਵੀ ਕੁਲਵੀਰ ਓ ਭਾਜੀ ਮੋੜ ਦੀ ਪੇੜੀ ਹੈ ਕਿ ਕਾਲੇ ਪਾੜੀਓ ਮੋੜ ਨੂੰ ਓ ਖੰਪ ਕਿਸ਼ਨੇ ਪਾਇਆ ਬਦਲਾ ਲੈ ਲਈ ਕੁਲਵੀਰ ਸਿਆ ਇਹ ਬਹੁਤ ਦਾ ਜਾਇਆ ਤੇ ਆ ਮਾਰਿਆ ਪੰਪ ਪਟਿਆਲੇ ਆੜਿਆ ਕਿਸੇ ਕੰਮ ਨਹੀਂ ਆਇਆ ਇਹ ਕਹਿੰਦੇ ਅਮਰੀਕ ਹੈ ਇਹ ਪਟਿਆਲੇ ਤੋਂ ਸੱਦਿਆ ਜਿਵੇਂ ਕਹਿੰਦੇ ਵੱਡੇ ਮੇਲੇ ਆਵੇ ਅੱਜ ਦੇਖੋ ਪੜ ਲੱਗੀ ਆ ਸੋਬੀ ਜੁੜੀ ਵੱਡੇ ਵੀਰ ਕਹਿੰਦੇ 11 ਤਰੀਕ ਦੇ ਲਈ ਜਿਹੜੇ ਵੱਡੇ ਸੁਨੇਹੇ ਸੰਘੇੜੇ ਚ 나ਟ ਯਾਰੋ 나ਟ 11 나ਟ 11 ਕਹਿੰਦੇ ਸੰਘੇੜਿਆਂ ਦੇ ਚ ਦਿੱਤੇ ਜਾਣੇ ਪੁੱਤਰ جگو نے دو جسے روی کنڈا وس ہزار دس ہیار دس ہیار دیتا جان جگو ترتے گل لگ دیا ہے یہ گلے شاہ جی شاہ جی اور بھائی سادی دیا ریٹا کتا لگتی ਓਏ ਪਠੰਡੇ ਵਾਲਿਓ ਰੌਲਾ ਰੱਪਾ ਦੁਧੀਆਂ ਦੁਰੀਆਂ ਖੁਸ਼ ਐ ਮੇਸ਼ੀ ਫਰਖਵਾਲੀਆਂ ਇਸ ਵਿੱਚ ਕਦੇ ਕਾਡੀ ਕਾਡੀ ਕਰਦਾ ਬਾਦਦਾ ਹੋਇਆ ਪਰ ਦੇਖੋ ਕਾਕਾ ਸ਼ਗਰਪੁਰਿਆ ਕਾਕਾ ਸ਼ਗਰਪੁਰਿਆ ਉਧਰ ਕਹਿੰਦੇ 365 ਦੇ ਵੀ ਰਕਾਰ ਟੁੱਟ ਗਏ ਆ 50 ਹਜ਼ਾਰ ਤੋਂ ਵੱਧ ਲਾਈਵ ਜੁੜਿਆ ਹੋਇਆ 365 ਦੇ ਪੰਜਾਬ ਹਜ਼ਾਰ ਰਮਬਾ ਲਾਈਵ ਜੁੜਿਆ ਹੋਇਆ ਭਾਈ ਜੱਗੂ ਦੇ ਜਿਹੜੇ ਜਿੱਫੇ ਤੇ ਮਾਇਆ ਬੋਲੀ ਸੀ ਇਹਦੇ ਵੀਰਾਂ ਨੇ ਉਹ ਜਲੂਰ ਪਾਉਂਦੀ ਕਰਦੇ ਸਾਡੇ ਕੋਲੇ ਫਿਰਖੰਬ ਹੁਦਾ ਵਾਲੋਂ ਕਹਿੰਦੇ 21200 ਉਹ ਪੁਆਇੰਟਾ ਕਰਦੇ ਨੇ ਰਵੀ ਕਹਿੰਦਾ ਲੋਕ ਜੱਸੀਆ ਦੇ 500 ਹੁਲਾ ਰਟਾ ਜਾਣਾ 10000 ਦਿੱਤਾ ਜਾਣਾ ਭੂਰੀਆ ਭੱਜ ਗਿਆ ਪੋਰੀਆ ਭੱਜ ਗਿਆ ਸੀਸਰ ਵਾਲਾ ਭੱਜ ਗਿਆ ਲੈ ਵੀ ਹਾਕਮ ਵਾਲੇ ਪਿੰਡ ਦੇ ਜੱਗੂਆ ਇਹ ਗੱਲ ਕਿਹਦੇ ਟਿਕਾਣੇ ਲੜੀ ਪੈਣੀ ਹੈ ਗੱਲ ਕਿਹਦੇ ਟਿਕਾਣੇ ਲੜੀ ਪੈਣੀ ਹੈ ਪਰ ਮੈਨੂੰ ਲੱਗਦਾ ਲੈ ਵੀ ਹੈਪੀ ਮਿਲਦੇ ਆ 9 ਤੇ ਆ ਗਈ ਮੈਚ ਸੰਪਾਪਤ ਹੈ ਨੋਟ ਕਰੋ ਜੀ ਨੰਬਰ ਹਾਕਮ ਵਾਲੇ ਦੇ ਸਕੋਰ ਰਹਿ ਹੈ 11 ਸ਼ਕਰਪੁਰੇ ਦੇ 3/14 ਫੈਨਲ ਹੋਵੇਗਾ ਸੀਚੇਵਾਲ ਤੇ ਸ਼ਕਰਪੁਰ ਪੈਂਡੀਆਂ ਦੋਨੋਂ ਟੀਮਾਂ ਆ ਜਾਣ ਜਿਹੜੀ ਮਾਇਆ ਦਾ ਉਸ ਕਰਾਈ ਸੀਗੀ ਜਿਹੜੇ ਵੀਰਾਂ ਨੇ ਕਿਰਪਾ ਕਰਕੇ ਪਾਉਂਦੀ ਕਰ ਦਿਓ ਜੀ ਇੱਕ ਤੇ ਮੇਰੇ ਕੋਲੋਂ ਵੀਰ ਅਮਰ ਯੂਐਸਏ ਦੇ ਪੈਸੇ ਨਾਲ ਉਸ ਕਰਾ ਕੇ ਗਿਆ ਸੀ ਕੋਈ ਵੀਰ ਅਮਰ ਯੂਐਸਏ ਵੱਲੋਂ ਦੋ ਜੱਥੇ ਫਰਿਆਦ ਦੇ 5000 ਦੇ ਸੀਗੇ ਉਹ ਪਹੁੰਚ ਗਏ ਜੀ ਇਧਰ ਸਾਡੇ ਕੋਲੋਂ ਵੀਰੇ ਦੇ ਤੇ ਆ ਵੀਰ ਨੂੰ ਲੈ ਲਓ ਵੀਰੇ 5000 ਰੁਪਏ ਦੀ ਫਰਿਆਦ ਦਾ ਪਹੁੰਚਦਾ ਕਰਦਾ